ਜਿਹੜੀਆਂ ਭੈਣਾਂ ਕਹਿੰਦੀਆਂ ਨੇ ਨਾ ਸਾਡੇ ਅਚਾਰ ਨੂੰ ਉਲੀ ਲੱਗ ਜਾਂਦੀ ਹੈ, ਤਾਂ ਉਹ ਇਹ ਵੀਡੀਓ ਜ਼ਰੂਰ ਦੇਖਣ, ਪੂਰੀ ਫੁੱਲ ਵੀਡੀਓ ਦੇਖੋ ਕਿ ਆਮਲੇ ਦਾ ਅਚਾਰ ਆਪਾਂ ਕਿਸ ਤਰ੍ਹਾਂ ਆਸਾਨੀ ਨਾਲ ਪਾ ਸਕਦੇ ਹਾਂ ਤੇ ਇਸ ਤਰ੍ਹਾਂ ਪਾਏ ਅਚਾਰ ਨੂੰ ਕਦੇ ਵੀ ਉਲੀ ਨਹੀਂ ਲੱਗਦੀ। ਤੇ ਸਾਰੀ ਵੀਡੀਓ ਜ਼ਰੂਰ ਦੇਖਣ ਭੈਣਾਂ। ਤੇ ਸ਼ੁਰੂ ਕਰਦੇ ਹਾਂ ਜੀ ਵੀਡੀਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ। ਹਾਂਜੀ, ਸਵਾਗਤ ਹੈ ਤੁਹਾਡਾ SehajVlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੈ ਕੇ ਆਏ ਤੁਹਾਡੇ ਲਈ ਇੱਕ ਅੱਜ ਨਿਊ ਰੈਸਪੀ। ਅੱਜ ਬਲੌਗ ਨਹੀਂ ਬਣਾਉਂਦੇ, ਅੱਜ ਆਪਾਂ ਤੁਹਾਡੇ ਨਾਲ ਅਚਾਰ ਦੀ ਰੈਸਪੀ ਸ਼ੇਅਰ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਹੁਣ ਸਰਦੀਆਂ ਦਾ ਟਾਈਮ ਆ ਗਿਆ ਤੇ ਆਮਲਾ ਵੀ ਆ ਚੁੱਕਿਆ ਬਾਜ਼ਾਰ ਦੇ ਵਿੱਚ, ਤੇ ਸਰਦੀਆਂ ਦੇ ਵਿੱਚ ਆਪਾਂ ਪਾਉਂਦੇ ਹੁੰਦੇ ਹਾਂ ਆਮਲੇ ਦਾ ਅਚਾਰ, ਤੇ ਉਹ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਬਣਾਇਓ ਤੇ ਜਿਸ ਤਰੀਕੇ ਨਾਲ ਮੈਂ ਬਣਾਉਂਦੀ ਹਾਂ ਉਹ ਤੁਹਾਡੇ ਨਾਲ ਆਪਾਂ ਤਰੀਕਾ ਸ਼ੇਅਰ ਕਰਦੇ ਹਾਂ। ਤੇ ਇਸ ਤਰੀਕੇ ਨਾਲ ਬਣਾਇਆ ਅਚਾਰ ਹਨਾ ਤੁਸੀਂ ਸਾਲ ਭਰ ਰੱਖ ਸਕਦੇ ਹੋ ਤੇ ਕਦੇ ਵੀ ਨਹੀਂ ਖਰਾਬ ਹੋਊਗਾ। ਤੁਹਾਨੂੰ ਦੱਸਦੇ ਹਾਂ ਮੈਂ ਕਿਸ ਤਰ੍ਹਾਂ ਅਚਾਰ ਪਾਉਂਦੀ ਹਾਂ ਆਮਲੇ ਦਾ। ਹਰੇਕ ਸਾਲ ਆਪਾਂ ਅਚਾਰ ਪਾਉਂਦੇ ਹਾਂ। ਇੱਧਰ ਆਪਾਂ ਨੇ ਕੜਾਹੀਆ ਰੱਖ ਲਿਆ ਤੇ ਕੜਾਹੀਏ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਇੱਕ ਕੌਲੀ ਸਰ੍ਹੋਂ ਦੇ ਤੇਲ ਦੀ ਪਾਉਣੀ ਹੈ, ਮੈਂ ਅੰਦਾਜ਼ੇ ਜਿਹੇ ਨਾਲ ਪਾ ਲੈਣੀ ਹੈ, ਤੁਸੀਂ ਇੱਕ ਕੌਲੀ ਮਿਣ ਕੇ ਪਾ ਸਕਦੇ ਹੋ। ਤੇ ਇੰਨਾ ਸਰ੍ਹੋਂ ਦਾ ਤੇਲ ਪਾ ਲਿਆ ਆਪਾਂ ਨੇ ਤੇ ਇਹਨੂੰ ਦਿੰਦੇ ਆ ਗਰਮ ਹੋਣ। ਇਹ ਗਰਮ ਹੁੰਦਾ ਹੈ ਉਦੋਂ ਤੱਕ ਮੈਂ ਤੁਹਾਨੂੰ ਆਮਲਾ ਦਿਖਾਉਂਦੀ ਆ। ਇੱਕ ਕਿਲੋ ਆਮਲਾ ਲਿਆ ਇਹ, ਦੇਖੋ ਇਹ ਆਮਲਾ ਜਿਹੜੇ ਇਹਦੇ ਵਿੱਚ ਇਦਾਂ ਦਾਗੇ ਨੇ ਨਾ, ਇਹ ਦਾਗ ਲੱਗਿਆ ਹੋਇਆ, ਇਹ ਨਹੀਂ ਆਪਾਂ ਨੇ ਪਾਉਣੇ ਹੈਗੇ। ਇਹਨਾਂ ਨੂੰ ਬਾਹਰ ਕੱਢਾਂਗੇ, ਸਾਈਡ ਤੇ ਕੱਢ ਦਾਂਗੇ ਤੇ ਇਹਨਾਂ ਇਹ ਜਿਹੜੇ ਸਾਫ਼-ਸਾਫ਼ ਨੇ ਉਹਨਾਂ ਦਾ ਪਾਵਾਂਗੇ ਅਚਾਰ। ਤੇ ਜਦ ਤੱਕ ਆਪਣਾ ਤੇਲ ਗਰਮ ਹੁੰਦਾ ਉਦੋਂ ਤੱਕ ਨਾ ਆਪਾਂ ਇਹ ਆਮਲੇ ਨੂੰ ਸਾਫ਼ ਕਰ ਲੈਂਦੇ ਹਾਂ। ਮਤਲਬ ਜਿਹੜੀ ਇਹਦੇ ਵਿੱਚ ਆ ਕਾਲੇ ਕਾਲਸਾ ਜੀ ਨਾ, ਇਹ ਕੱਢ ਦਾਂਗੇ, ਡੰਡੀਆਂ ਜਿਹੀਆਂ ਨੇ ਕਾਲੀਆਂ ਕਾਲੀਆਂ, ਸਾਰੇ ਆਮਲਿਆਂ ਦੇ ਵਿੱਚੋਂ ਇਹ ਕੱਢ ਦਾਂਗੇ ਆਪਾਂ ਸਾਰੀਆਂ। ਜਿਹੜਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੁਸੀਂ ਇਸ ਤਰੀਕੇ ਨਾਲ ਪਾ ਕੇ ਦੇਖਿਓ, ਅਚਾਰ ਬਹੁਤ ਹੀ ਖਾਣ ਨੂੰ ਟੇਸਟੀ ਬਣਦਾ ਹੈ ਤੇ ਖਰਾਬ ਨਹੀਂ ਹੁੰਦਾ। ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੁੰਦਾ। ਇਹ ਇਹ ਇਸ ਤਰੀਕੇ ਨਾਲ ਪਾਇਆ ਅਚਾਰ ਆਪਾਂ ਜਦੇ ਬਣਾ ਕੇ ਜਦੇ ਵੀ ਖਾ ਸਕਦੇ ਹਾਂ। ਜਿਹੜਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੱਗ ਲੱਗੀ ਹਾਂ, ਵੈਸੇ ਤਾਂ ਸਾਰੇ ਹੁਣ ਭੈਣਾਂ ਨੂੰ ਆਉਂਦਾ ਹੋਊ ਅਚਾਰ ਪਾਉਣਾ, ਪਰ ਸਭ ਦੇ ਆਪੋ ਆਪਦੇ ਵੱਖਰੇ ਵੱਖਰੇ ਤਰੀਕੇ ਹੁੰਦੇ ਆ ਤੇ ਮੈਂ ਜਿਹੜੇ ਤਰੀਕੇ ਨਾਲ ਪਾਉਂਦੀ ਆ ਉਹ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਦੇ ਆ। ਆਪਾਂ ਨੇ ਪਹਿਲਾਂ ਆਮਲੇ ਨਾ ਇਹ ਧੋ ਕੇ ਧੁੱਪਾਂ ਸੁਕਾ ਲਏ ਸੀਗੇ, ਮਤਲਬ ਗਿੱਲੇ ਨਹੀਂ ਗੇ ਹੈਗੇ ਆਮਲੇ, ਇਹ ਸੁੱਕੇ ਨੇ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਸਾਫ਼ ਕਰ ਲਈਏ, ਫਿਰ ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ, ਦੱਸਦੇ ਹਾਂ ਕੀ ਕਰਨਾ। ਲਓ ਜੀ, ਆਪਣਾ ਸਰ੍ਹੋਂ ਦਾ ਤੇਲ ਇਹ ਗਰਮ ਹੋ ਚੁੱਕਿਆ ਤੇ ਆਮਲੇ ਵੀ ਆਪਣੇ ਸਾਫ਼ ਕਰ ਲਏ, ਹੁਣ ਇਹਦੇ ਵਿੱਚ ਪਾ ਦਾਂਗੇ।
ਤੇ ਹੁਣ ਨਾ ਇਹਨਾਂ ਨੂੰ ਪਕਾਉਂਦੇ ਰਹਾਂਗੇ, ਇੱਦਾਂ ਹਿਲਾਈ ਜਾਵਾਂਗੇ, ਇੱਦਾਂ ਭੁੰਨੀ ਜਾਣਾ ਬਸ ਇਹਨਾਂ ਨੂੰ ਹਿਲਾਉਂਦੇ ਹੋਏ। ਹੋਰ ਕੁਛ ਨਹੀਂ ਇਹਦੇ ਵਿੱਚ ਹਾਲੇ ਪਾਉਣਾ ਆਪਾਂ ਨੇ, ਬਸ ਤੇਲ ਦੇ ਵਿੱਚ ਹਿਲਾਉਂਦੇ ਹੋਏ ਭੁੰਨੀ ਜਾਣਾ। ਭੁੰਨਣੇ ਉਦੋਂ ਤੱਕ ਨੇ ਜਦੋਂ ਇਹ ਨਰਮ ਨਾ ਹੋ ਜਾਣ ਤੇ ਇਹਨਾਂ ਦੀਆਂ ਫਾੜੀਆਂ ਨਾ ਖੁੱਲ੍ਹ ਜਾਣ, ਤੇ ਉਦੋਂ ਤੱਕ ਭੁੰਨਾਂਗੇ ਆਪਾਂ। ਫਿਰ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ ਜਦੋਂ ਇਹਨਾਂ ਦੀਆਂ ਫਾੜੀਆਂ ਖੁੱਲ੍ਹਣ ਲੱਗ ਗਈਆਂ, ਮਤਲਬ ਭੁੱਜ ਗਏ, ਉਦੋਂ ਤੁਹਾਨੂੰ ਦਿਖਾਵਾਂਗੇ। ਹਾਂਜੀ, ਜਦੋਂ ਤੱਕ ਔਲੇ ਭੁੱਜਦੇ ਨੇ ਉਦੋਂ ਤੱਕ ਆਪਾਂ ਤੁਹਾਨੂੰ ਮਸਾਲਾ ਦਿਖਾ ਦਿੰਦੇ ਹਾਂ ਆਪਾਂ ਕਿਹੜੇ ਕਿਹੜਾ ਪਾਵਾਂਗੇ। ਮਸਾਲੇ ਦਾ ਤੁਸੀਂ ਜਿਹੜੇ ਤੁਹਾਨੂੰ ਜੀਅ ਕਰੇ ਉਹ ਪਾ ਸਕਦੇ ਹੋ, ਪਰ ਮੈਂ ਜਿਹੜੇ ਪਾਉਂਦੀ ਹਾਂ ਉਹ ਤੁਹਾਨੂੰ ਦੱਸਦੀ ਹਾਂ। ਇਹ ਕਲੌਂਜੀ ਲਈ ਆਪਾਂ ਨੇ, ਰਾਈ, ਸਾਬਤਾ ਧਨੀਆ, ਸੌਂਫ, ਜਮੈਣ ਅਤੇ ਕਾਲੀ ਮਿਰਚ ਥੋੜ੍ਹੀ ਜਿਹੀ, ਹੈ ਨਾ। ਅਤੇ ਇਹਨਾਂ ਚੀਜ਼ਾਂ ਨੂੰ ਨਾ ਆਪਾਂ ਥੋੜ੍ਹਾ ਥੋੜ੍ਹਾ ਪੀਸ ਲਾਂਗੇ, ਮਤਲਬ ਆਹ ਕੁੰਡੀ ਦੇ ਵਿੱਚ ਪਾ ਕੇ, ਹੈ ਨਾ, ਕੁੱਟ ਲੈਂਦੇ ਹਾਂ। ਅਤੇ ਤੁਸੀਂ ਚਾਹੋ ਤਾਂ ਗ੍ਰੈਂਡਰ ਦੇ ਵਿੱਚ ਵੀ ਕਰ ਸਕਦੇ ਹੋ। ਮੈਂ ਕੁੰਡੀ ਸੋਟੇ ਨਾਲ ਮੋਟਾ ਮੋਟਾ ਜਿਹਾ ਰੱਖਣਾ, ਦਰਦੜਾ ਜਿਹਾ ਕਹਿੰਦੇ ਹੁੰਦੇ ਜਿਹਨੂੰ, ਹੈ ਨਾ, ਥੋ ਓਨਾ ਕੁ ਪੀਸਣਾ, ਜ਼ਿਆਦਾ ਨਹੀਂ ਪੀਸਣਾ। ਅਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਉੱਦਾਂ ਹੀ ਪਾ ਦਾਂਗੇ ਤੇਲ ਦੇ ਵਿੱਚ। ਲਓ ਜੀ, ਕੁੱਟ ਲਈਏ, ਥੋੜ੍ਹੇ ਥੋੜ੍ਹੇ ਕੁੱਟਣਾ ਆਪਾਂ ਨੇ, ਜ਼ਿਆਦਾ ਨਹੀਂ। ਹਾਂਜੀ, ਆਪਾਂ ਨੇ ਮਸਾਲੇ ਕੁੱਟ ਲਏ, ਜ਼ਿਆਦਾ ਬਰੀਕ ਨਹੀਂ ਕਰੇ ਹੈਗੇ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਪਦੇ ਆਪਣੇ ਔਲੇ ਵੀ ਖੁੱਲ੍ਹਣ ਲੱਗ ਗਏ। ਇਹ ਦੇਖੋ, ਇਸ ਤਰ੍ਹਾਂ ਕੋਈ ਕੋਈ ਪੀਸ ਖੁੱਲ੍ਹਣ ਲੱਗ ਗਿਆ, ਬਸ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਇਹਨੂੰ। ਅਤੇ ਹੁਣ ਨਾ ਆਪਾਂ ਇਹ ਜਿਹੜੇ ਸੁੱਕੇ ਮਸਾਲੇ ਨੇ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਲਦੀ, ਹਲਦੀ ਪਾਵਾਂਗੇ ਡੇਢ ਕੁ ਚਮਚਾ ਹਲਦੀ ਦਾ ਪਾ ਦਾਂਗੇ ਅਤੇ ਇੱਕ ਚਮਚਾ ਪਾ ਦਾਂਗੇ ਲਾਲ ਮਿਰਚ ਦਾ, ਅੱਧਾ ਕੁ ਚਮਚਾ ਪਾਵਾਂਗੇ ਆਪਾਂ ਆਮਚੂਰ ਪਾਊਡਰ ਅਤੇ ਇਹਨਾਂ ਨੂੰ ਹਿਲਾ ਦਾਂਗੇ, ਸੇਕ ਲਵਾਵਾਂਗੇ ਹੁਣ ਮਸਾਲਿਆਂ ਨੂੰ। ਨੂਣ ਨਹੀਂ ਹਾਲੇ ਆਪਾਂ ਪਾਉਂਦੇ, ਨੂਣ ਬਾਅਦ 'ਚ ਪਾਵਾਂਗੇ।
ਲੂਣ ਜੇ ਹੁਣ ਨਾ ਇਹਦੇ ਵਿੱਚ ਤਲ ਦਈਏ ਫਿਰ ਥੱਲੇ ਬਹਿ ਜਾਂਦਾ ਲੂਣ, ਬਾਅਦ 'ਚ ਪਾਉਂਦੇ ਹਾਂ ਗੈਸ ਬੰਦ ਕਰੀ ਤੋਂ ਬਾਅਦ। ਦੇਖੋ ਕਿੰਨਾ ਵਧੀਆ ਕਲਰ ਆ ਰਿਹਾ। ਹਾਂਜੀ, ਗੈਸ ਆਪਾਂ ਨੇ ਕਰਤਾ ਬੰਦ ਤੇ ਅਚਾਰ ਆਪਣਾ ਬਣ ਕੇ ਬਿਲਕੁਲ ਰੈਡੀ ਹੈ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਦੋ ਚਮਚੇ ਲੂਣ ਦੇ ਤੇ ਹਿਲਾ ਦਾਂਗੇ। ਅਚਾਰ ਆਪਣਾ ਹੁਣ ਖਾਣ ਨੂੰ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਹੁਣ ਇਹ ਖਾ ਸਕਦੇ ਹੋ ਰੋਟੀ ਦੇ ਨਾਲ। ਤੇ ਬਾਕੀ ਹਾਲੇ ਆਪਾਂ ਨੂੰ ਆਪਾਂ ਨਾ ਇਹਨੂੰ ਕਿਸੇ ਹਾਲੇ ਡੱਬੇ 'ਚ ਨਹੀਂ ਪਾਉਂਦੇ ਹੈਗੇ, ਗਰਮ ਆ। ਜਦੋਂ ਠੰਡਾ ਹੋ ਗਿਆ ਨਾ ਫਿਰ ਡੱਬੇ ਦੇ ਵਿੱਚ ਪਾਵਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਡੱਬੇ ਦੇ ਵਿੱਚ ਸਟੋਰ ਕਰਕੇ ਰੱਖਾਂਗੇ ਤੇ ਆਪਣਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਸ ਤਰੀਕੇ ਨਾਲ ਪਾਇਆ ਹੋਇਆ ਸਾਲ ਭਰ ਚਾਹੇ ਰੱਖ ਲਓ। ਸਾਰੇ ਮਸਾਲੇ ਲੱਗ ਚੁੱਕੇ ਨੇ ਆਮਲੇ ਨੂੰ। ਦੇਖੋ ਜਿਵੇਂ ਆਹ ਸਾਬਤ ਆ ਨਾ, ਦੇਖੋ ਕਿੰਨਾ ਵਧੀਆ ਟੁੱਟਦਾ, ਇਸ ਤਰ੍ਹਾਂ ਨਰਮ ਹੋ ਗਏ। ਲਓ ਜੀ, ਇਹਨੂੰ ਰੱਖਦੇ ਫਿਰ ਠੰਡਾ ਹੋਏ ਤੇ ਸਟੋਰ ਕਰਾਂਗੇ ਕਿਸੇ ਡੱਬੇ ਦੇ ਵਿੱਚ।
ਹਾਂਜੀ, ਇੱਥੇ ਆਪਣਾ ਜਿਹੜਾ ਆਮਲੇ ਦਾ ਅਚਾਰ ਹੈ ਬਿਲਕੁਲ ਠੰਡਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਜੀ ਠੰਡਾ ਹੋਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੁ ਚਮਚੇ ਬੜੇ ਹੈ ਨਾ ਸਿਰਕੇ ਦੇ, ਤੇ ਸਿਰਕਾ ਪਾ ਦਾਂਗੇ। ਇਹਦੇ ਨਾਲ ਵੀ ਆਮਲੇ ਦੇ ਅਚਾਰ ਦਾ ਬਹੁਤ ਵਧੀਆ ਟੇਸਟ ਆਉਂਦਾ, ਨਾਲੇ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਦੋ ਕੁ ਚਮਚੇ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਬਸ ਜੀ ਹੁਣ ਇਹਨੂੰ ਕਿਸੇ ਨਾ ਡੱਬੇ ਦੇ ਵਿੱਚ ਸਟੋਰ ਕਰ ਦਾਂਗੇ। ਸਟੋਰ ਕਰਨ ਲੱਗੇ ਧਿਆਨ ਰੱਖਿਓ ਕਿ ਜਿਹੜੇ ਡੱਬੇ ਦੇ ਵਿੱਚ ਆਪਾਂ ਨਾ ਸਟੋਰ ਕਰਨਾ ਉਹ ਡੱਬਾ ਬਿਲਕੁਲ ਸੁੱਕਾ ਹੋਵੇ, ਉਹਦੇ ਵਿੱਚ ਪਾਣੀ ਦੀ ਇੱਕ ਵੀ ਬੂੰਦ ਨਾ ਹੋਵੇ, ਕਿਉਂਕਿ ਜੇ ਪਾਣੀ ਹੋਇਆ ਨਾ ਫਿਰ ਅਚਾਰ ਆਪਣਾ ਖਰਾਬ ਹੋ ਜਾਂਦਾ। ਬਾਕੀ ਜੀ ਭੈਣਾਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਕਿ ਅਚਾਰ ਨੂੰ ਸਟੋਰ ਕਰਨ ਤੋਂ ਬਾਅਦ ਹਿਲਾਉਂਦੇ ਰਿਹਾ ਕਰੋ, ਹੈ ਨਾ। ਇੱਦਾਂ ਨੀਗਾ ਵੀ ਅਚਾਰ ਨੂੰ ਤੁਸੀਂ ਪਾ ਲਿਆ ਅਤੇ ਵੈਸੇ ਹੀ ਪਿਆ ਰਹਿਣ ਤਾਂ, ਕਿਉਂਕਿ ਜਦੋਂ ਅਚਾਰ ਟਿਕ ਜਾਂਦਾ ਨਾ ਫਿਰ ਮਸਾਲਾ ਥੱਲੇ ਆ ਜਾਂਦਾ। ਜੇ ਆਪਾਂ ਹਿਲਾਉਂਦੇ ਰਹਿੰਦੇ ਹਾਂ ਤਾਂ ਮਸਾਲਾ ਉੱਪਰ ਥੱਲੇ ਹੁੰਦਾ ਰਹਿੰਦਾ ਏ। ਅਤੇ ਇੱਕ ਧਿਆਨ ਹੋਰ ਦੇਣ ਵਾਲੀ ਗੱਲ ਆ ਕਿ ਕਦੇ ਵੀ ਅਚਾਰ ਦੇ ਵਿੱਚ ਗਿੱਲੇ ਹੱਥ ਨਹੀਂ ਪਾਉਣੇ ਅਤੇ ਆਟੇ ਵਾਲੇ ਹੱਥ ਨਹੀਂ ਪਾਉਣੇ। ਜਦੋਂ ਆਪਾਂ ਨਾ ਕਈ ਵਾਰ ਅਚਾਰ ਦੇ ਵਿੱਚ ਗਿੱਲੇ ਹੱਥ ਪਾ ਦਿੰਦੇ ਹਾਂ ਜਾਂ ਆਟੇ ਵਾਲੇ ਹੱਥ ਪਾ ਦਿੰਦੇ ਹਾਂ, ਫਿਰ ਅਚਾਰ ਆਪਣਾ ਜ਼ਰੂਰ ਖਰਾਬ ਹੋ ਜਾਂਦਾ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ, ਅਚਾਰ ਕਦੇ ਵੀ ਨਹੀਂ ਖਰਾਬ ਹੋਊਗਾ। ਅਤੇ ਤੁਸੀਂ ਇਸ ਅਚਾਰ ਨੂੰ ਜਿੰਨਾ ਚਿਰ ਮਰਜ਼ੀ ਚਾਹੋ ਤਾਂ ਰੱਖ ਸਕਦੇ ਹੋ ਸਟੋਰ ਕਰਕੇ, ਉਹ ਆਪਣੇ ਸਿਰ 'ਤੇ ਹੁੰਦਾ ਹੈ। ਪਰ ਖਿਆਲ ਰੱਖਿਆ ਕਰੋ, ਅਚਾਰ ਪਾਉਣ ਤੋਂ ਬਾਅਦ ਅਚਾਰ ਦਾ ਜ਼ਰੂਰ ਧਿਆਨ ਰੱਖਿਆ ਕਰੋ। ਅਤੇ ਜਿਹੜਾ ਵਰਤਣਾ ਅਚਾਰ ਆ ਨਾ ਉਹਨੂੰ ਸਾਈਡ 'ਤੇ ਇੱਕ ਡੱਬੀ ਦੇ ਵਿੱਚ ਕੱਢ ਲਿਆ ਕਰੋ, ਫਿਰ ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ। ਅਤੇ ਲਓ ਜੀ, ਆਪਣਾ ਅਚਾਰ ਬਣ ਕੇ ਬਿਲਕੁਲ ਤਿਆਰ ਆ ਅਤੇ ਆਪਾਂ ਨੇ ਸਟੋਰ ਵੀ ਕਰ ਲਿਆ ਅਤੇ ਹਿਲਾ ਕੇ ਰੱਖ ਦਾਂਗੇ।
ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye.